ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ ਦੋਸਤੋ ਫਸਲ ਭਾਵੇਂ ਕਿਸੇ ਦਾ ਮਾੜਾ ਹੋਵੇ, ਪਰ ਕਹਿੰਦੇ ਹੁੰਦੇ ਨੇ ਸਮਾਂ ਮਾੜਾ ਨਹੀਂ ਹੋਣਾ ਚਾਹੀਦਾ। ਤੇ ਇਸ ਵਾਰ ਖਬਰ ਜਿਹੜੀ ਇਹ ਆ ਰਹੀ ਹੈ, ਪਿਛਲੇ ਇਤਿਹਾਸ ਨੂੰ ਫਰੋਲੀਏ ਤਾਂ ਕਹਿੰਦੇ ਵੀ ਇਸ ਵਾਰ ਜਿਹੜਾ ਕਣਕ ਦਾ ਝਾੜ ਹੈ ਨਾ, ਉਹ ਕਾਫੀ ਰਿਕਾਰਡ ਤੋੜ ਝਾੜ ਨਿਕਲੇਗਾ। ਕਿਉਂਕਿ ਭਾਵੇਂ ਪਿਛਲੇ ਦਿਨਾਂ ਦੇ ਕੁਝ ਇਲਾਕਿਆਂ ਦੇ ਵਿੱਚ ਗੜਿਆਂ ਨੇ, ਮੀਂਹ ਨੇ, ਹਨੇਰੀਆਂ ਨੇ ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਤਬਾਹ ਕਰਤੀਆਂ ਨੇ, ਜੋ ਬਹੁਤ ਹੀ ਦੁੱਖ ਦੀ ਗੱਲ ਹੈ, ਬਹੁਤ ਚਿੰਤਾ ਦੀ ਗੱਲ ਹੈ ਕਿ ਕਿਸਾਨਾਂ ਨੇ ਖਰਚਾ ਕੀਤਾ, ਉਹਨਾਂ ਦੀਆਂ ਫਸਲਾਂ ਜਿਹੜੀਆਂ ਬਿਲਕੁਲ ਖਤਮ ਹੋ ਗਈਆਂ ਤੇ ਕਿਸਾਨਾਂ ਨੇ ਵਾਹੁਣੀਆਂ ਸ਼ੁਰੂ ਕਰਤੀਆਂ। ਪਰ ਗੱਲ ਅੱਜ ਉਹਨਾਂ ਫਸਲਾਂ ਦੀ ਕਰ ਰਹੇ ਹਾਂ ਜਿਹੜੀਆਂ ਫਸਲਾਂ ਸਹੀ ਸਲਾਮਤ ਨੇ, ਜਿਨ੍ਹਾਂ ਨੂੰ ਮੌਸਮ ਦੀ ਮਾਰ ਪਈ ਹੈ ਪਰ ਫਿਰ ਵੀ ਠੀਕ ਨੇ, ਪ੍ਰਮਾਤਮਾ ਦੀ ਕਿਰਪਾ ਹੈ। ਦੋਸਤੋ, ਇੱਕ ਬਜ਼ੁਰਗ ਨੇ ਦੱਸਿਆ, ਕਿਸੇ ਬਜ਼ੁਰਗ ਵੱਲੋਂ ਖਬਰ ਆਈ ਹੈ ਕਿ ਐਤਕੀ ਜਿਹੜੀ ਦੀਵਾਲੀ ਸੀ ਨਾ, ਉਹ ਦੀਵਾਲੀ ਐਤਕੀ ਹਨੇਰੇ ਦੇ ਵਿੱਚ ਆਈ ਸੀ, ਇੱਕ ਦਿਨ ਪਹਿਲਾਂ ਆਈ ਸੀ। ਅਕਸਰ ਕੀ ਹੁੰਦਾ ਕਿ ਜਿਹੜੀ ਦੀਵਾਲੀ ਹੁੰਦੀ ਹੈ ਨਾ, ਉਹ ਮੱਸਿਆ ਵਾਲੇ ਦਿਨ ਹੁੰਦੀ ਹੈ, ਪਰ ਜਿਹੜੀ ਐਤਕੀ ਦੀਵਾਲੀ ਆਈ ਸੀ, ਮੱਸਿਆ ਤੋਂ ਇੱਕ ਦਿਨ ਪਹਿਲਾਂ ਆਈ ਸੀ। ਤੇ ਉਹ ਬਜ਼ੁਰਗ ਨੇ ਕਿਹਾ ਕਿ ਸਾਡਾ ਤਜਰਬਾ ਇਹ ਰਿਹਾ ਕਿ ਜਿਹੜੇ ਸਾਲ ਜਿਹੜੀ ਦੀਵਾਲੀ ਹੈ ਮੱਸਿਆ ਤੋਂ ਇੱਕ ਦਿਨ ਪਹਿਲਾਂ ਆ ਜੇ, ਉਸ ਸਾਲ ਦਾਣੇ ਜ਼ਿਆਦਾ ਨਿਕਲਦੇ ਨੇ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਸਾਲ ਜਿਹੜੀ ਦੀਵਾਲੀ ਮੱਸਿਆ ਤੋਂ ਇੱਕ ਦਿਨ ਆਉਣ ਦਾ ਕਾਰਨ ਇਹ ਹੈ ਕਿ ਇਸ ਵਾਰ ਜਿਹੜਾ ਕਣਕ ਦਾ ਝਾੜ ਰਹੂਗਾ ਨਾ, ਉਹ ਬਹੁਤ ਹੀ ਰਿਕਾਰਡ ਰਹੂਗਾ ਤੇ ਬਹੁਤ ਸ਼ਾਨਦਾਰ ਰਹੂਗਾ। ਮੈਂ ਚਾਰ ਕੁ ਸਾਲ ਪਿੱਛੇ ਜਾਵਾਂ, ਤਿੰਨ ਚਾਰ ਸਾਲ ਪਹਿਲਾਂ ਅਸੀਂ ਨਾ ਅਕਸਰ ਹੀ ਪਰਾਲੀ ਵਾਹੁੰਦੇ ਹਾਂ ਤੇ ਅਸੀਂ ਪਰਾਲੀ ਵਾਹ ਕੇ ਨਾ ਤੇ ਕੇਰੇ ਵਾਲੀ ਜ਼ੀਰੋ ਡਰਿਲ ਦੇ ਨਾਲ ਕੇਰਾ ਸ਼ੁਰੂ ਕਰਤਾ। ਤੇ ਜ਼ਮੀਨ ਦੇ ਵਿੱਚ ਪਰਾਲੀ ਬਹੁਤ ਜ਼ਿਆਦਾ ਹੋਣ ਕਰਕੇ ਨਾ ਤੇ ਸਾਨੂੰ ਲਿਫਟ ਚੱਕ ਚੱਕ ਕੇ ਬੈਕ ਕਰ ਕਰਕੇ ਕਣਕ ਬੀਜਣੀ ਪਈ। ਤੇ ਬਹੁਤ ਥਾਵਾਂ ਦੇ ਵਿੱਚ ਨਾ ਕਣਕ ਦੇ ਵਿੱਚ ਖੱਪੇ ਸੀਗੇ, ਕਣਕ ਦੇ ਵਿੱਚ ਖਾਲੀ ਜਗ੍ਹਾ ਸੀਗੀ ਤੇ ਅਸੀਂ ਸੋਚਿਆ ਵੀ ਐਤਕੀ ਝਾੜ ਬਹੁਤ ਘੱਟ ਨਿਕਲੂਗਾ, ਬਈ ਐਤਕੀ ਤਾਂ ਖੱਪੇ ਪਏ ਨੇ, ਕਣਕ ਖੱਪੇ ਮਾਰ ਗਈ ਹੈ, ਵੀ ਕਈ ਚੰਗੀ ਤਰ੍ਹਾਂ ਸਿਆੜ ਨਹੀਂ ਉੱਗੇ ਹੈਗੇ। ਪਰ ਉਸ ਸਾਲ ਜਿਹੜਾ ਝਾੜ ਸੀ ਪੱਚੀ ਕੁਇੰਟਲ ਏਕੜ ਦਾ ਝਾੜ ਕਣਕ ਦਾ ਨਿਕਲਿਆ ਸੀ। ਆ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਪੂਰੇ ਪੰਜਾਬ ਦੇ ਵਿੱਚ ਪੱਚੀ ਕੁਇੰਟਲ, ਚੌਵੀ ਕੁਇੰਟਲ, ਸਤਾਈ ਕੁਇੰਟਲ ਕਣਕ ਦਾ ਝਾੜ ਨਿਕਲਿਆ ਸੀ। ਤੇ ਸਾਡੀ ਕਣਕ ਦੇ ਵਿੱਚ ਖੱਪੇ ਸੀਗੇ, ਪਰਾਲੀ ਕਰਕੇ, ਕੇਰੇ ਕਰਕੇ, ਬੈਕ ਕਰ ਕਰਕੇ ਬੀਜਣ ਕਰਕੇ ਖੱਪੇ ਮਾਰ ਗਈ ਕਣਕ। ਪਰ ਉਸ ਸਾਲ ਅਸੀਂ ਫਿਰ ਇਹੀ ਤਜਰਬਾ ਕੱਢਿਆ ਕਿ ਫਸਲ ਚਾਹੇ ਮਾੜਾ ਹੋਵੇ ਪਰ ਸਮਾਂ ਮਾੜਾ ਨਹੀਂ ਹੋਣਾ ਚਾਹੀਦਾ। ਜਿਹੜੇ ਸਾਲ ਫਸਲ ਚੰਗਾ ਹੋਵੇ ਪਰ ਸਮਾਂ ਮਾੜਾ ਹੋਵੇ, ਉਸ ਸਾਲ ਜਿੰਨਾ ਮਰਜ਼ੀ ਫਸਲ ਚੰਗਾ ਹੋਵੇ, ਜਿੰਨਾ ਮਰਜ਼ੀ ਤਗੜਾ ਹੋਵੇ, ਝਾੜ ਕਦੇ ਨਹੀਂ ਨਿਕਲਦਾ। ਪਰ ਜਿਹੜੇ ਸਾਲ ਚਾਹੇ ਫਸਲ ਮਾੜਾ ਹੋਵੇ, ਚਾਹੇ ਫਸਲ ਦੇ ਵਿੱਚ ਗੁੱਲੀ ਡੰਡਾ ਹੋਵੇ, ਕਬਾੜ ਹੋਵੇ, ਬੂਟਾ ਘੱਟ ਹੋਵੇ, ਜਿਵੇਂ ਦਾ ਮਰਜ਼ੀ ਹੋਵੇ, ਬਸ ਸਮਾਂ ਚੰਗਾ ਹੋਵੇ ਨਾ, ਉਸ ਸਾਲ ਦਾਣੇ ਪਤਾ ਹੀ ਨਹੀਂ ਕਿੱਥੋਂ ਆ ਜਾਂਦੇ ਨੇ।
ਤੁਸੀਂ ਪਿਛਲੇ ਸਾਲ ਦੀ ਉਦਾਹਰਨ ਲੈ ਲਓ, ਪਿਛਲੇ ਸਾਲ ਗਿਰੀਆਂ, ਡਿੱਗੀਆਂ, ਵਿਛੀਆਂ ਕਣਕਾਂ ਵੀ ਬਹੁਤ ਸ਼ਾਨਦਾਰ ਝਾੜ ਰਿਹਾ ਸੀ ਵੀ ਕਣਕ ਦਾ ਦਾਣਾ ਭਰ ਗਿਆ। ਉਸ ਤੋਂ ਬਾਅਦ ਮੀਂਹ ਆਏ, ਹਨੇਰੀਆਂ ਆਈਆਂ, ਕਣਕਾਂ ਵਿਛ ਗਈਆਂ। ਮੈਨੂੰ ਯਾਦ ਹੈ ਸਾਡੀ ਕਣਕ ਕੰਬਾਈਨ ਵਾਲੇ ਨੇ ਬਹੁਤ ਔਖੀ ਵੱਢੀ ਸੀਗੀ। ਇੱਕ ਕੰਬਾਈਨ ਵਾਲਾ ਤੇ ਛੱਡ ਕੇ ਹੀ ਭੱਜ ਗਿਆ ਸੀ, ਕਹਿੰਦਾ ਵੀ ਮੇਰੇ ਤੋਂ ਨਹੀਂ ਚੱਕੀ ਜਾਂਦੀ ਕਣਕ, ਜਮਾਂ ਹੀ ਥੱਲੇ ਵਿਛੀ ਹੋਈ ਹੈ। ਤੇ ਜਦੋਂ ਕਣਕ ਵੱਢ ਕੇ ਟਰਾਲੀਆਂ 'ਚ ਦਾਣੇ ਪਾਉਂਦੇ ਸੀ ਤੇ ਪਤਾ ਨਹੀਂ ਸੀ ਲੱਗਦਾ ਵੀ ਬੁੱਗਾ ਕਿੱਥੋਂ ਭਰ ਜਾਂਦਾ ਸੀ। ਤੇ ਇਹ ਪਿਛਲੇ ਸਾਲਾਂ ਤੋਂ ਜਾਂ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਇਹ ਗੱਲ ਵੀ ਐਤਕੀ ਦੱਸੀ ਹੈ, ਕਹਿੰਦੇ ਵੀ ਜਿਹੜੇ ਸਾਲ ਮੱਸਿਆ ਤੋਂ ਦੀਵਾਲੀ ਇੱਕ ਦਿਨ ਪਹਿਲਾਂ ਆ ਜੇ, ਉਸ ਸਾਲ ਕਣਕ ਦਾ ਝਾੜ ਰਿਕਾਰਡ ਤੋੜ ਰਹਿੰਦਾ। ਤੇ ਐਤਕੀ ਵੀ ਦੇਖਣ ਦੇ ਵਿੱਚ ਇਹ ਆ ਰਿਹਾ, ਚਾਹੇ ਕਿਸੇ ਦਾ ਗੁੱਲੀ ਡੰਡਾ ਮਰਿਆ, ਚਾਹੇ ਨਹੀਂ ਮਰਿਆ, ਚਾਹੇ ਕਿਸੇ ਨੇ ਛੱਟਾ ਕੀਤਾ, ਚਾਹੇ ਕਿਸੇ ਨੇ ਕੇਰਾ ਕੀਤਾ, ਚਾਹੇ ਕਿਸੇ ਨੇ ਮਲਚਿੰਗ ਨਾਲ ਬੀਜੀ ਏ, ਚਾਹੇ ਕਿਸੇ ਨੇ ਕਿਸੇ ਵਿਧੀ ਨਾਲ ਬੀਜੀ ਏ, ਚਾਹੇ ਕਿਸੇ ਨੇ ਰੇਹ ਜ਼ਿਆਦਾ ਪਾਇਆ, ਕਿਸੇ ਨੇ ਥੋੜਾ ਪਾਇਆ, ਕਿਸੇ ਨੇ ਪਾਣੀ ਦੋ ਲਾਏ ਨੇ, ਕਿਸੇ ਨੇ ਤਿੰਨ ਲਾਏ ਨੇ, ਕਿਸੇ ਨੇ ਚਾਰ ਲਾਏ ਨੇ, ਕਿਸੇ ਨੇ ਨਵਾਂ ਬੀਜ ਬੀਜਿਆ ਜਾਂ ਕਿਸੇ ਨੇ ਪੁਰਾਣਾ ਬੀਜਿਆ, ਕਿਸੇ ਨੇ ਘਰ ਦਾ ਬੀਜਿਆ, ਕਿਸੇ ਨੇ ਥੈਲੀਆਂ ਦਾ ਬੀਜਿਆ, ਇਹ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ ਜਦੋਂ ਸਮਾਂ ਚੰਗਾ ਹੋਵੇ। ਤੇ ਐਤਕੀ ਇਹੀ ਰਿਪੋਰਟ ਆ ਰਹੀ ਹੈ ਕਿ ਸਮਾਂ ਚੰਗਾ ਤੇ ਐਤਕੀ ਜਿਹੜਾ ਝਾੜ ਹੈ ਨਾ, ਕਹਿੰਦੇ ਵੀ ਐਤਕੀ ਕਣਕ ਦਾ ਝਾੜ ਰਿਕਾਰਡ ਤੋੜੂਗਾ ਜਿੱਥੇ ਕਣਕਾਂ ਬਚ ਗਈਆਂ ਨੇ। ਤੇ ਪ੍ਰਮਾਤਮਾ ਕਰੇ ਅੱਗੇ ਵੀ ਜਿਹੜਾ ਮੌਸਮ ਹੈ ਉਹ ਚੰਗਾ ਰਹੇ ਤੇ ਸਾਰੇ ਕਿਸਾਨਾਂ ਨੇ ਮਿਹਨਤ ਕੀਤੀ ਹੈ ਤੇ ਉਹਨਾਂ ਦੀ ਫਸਲ ਬਹੁਤ ਜ਼ਿਆਦਾ ਨਿਕਲੇ। ਤੇ ਪੰਜਾਬ ਦੇ ਜਿਹੜੇ ਕਿਸਾਨ ਨੇ, ਉਹ ਪੰਜਾਬ ਦੇ ਕਹਿ ਲਓ, ਹਰਿਆਣੇ ਦੇ ਕਹਿ ਲਓ, ਕਿਸੇ ਦੇ ਵੀ ਕਹਿ ਲਓ, ਕਿਸੇ ਵੀ ਸਟੇਟ ਦੇ, ਉਹ ਸਾਰੇ ਖੁਸ਼ਹਾਲ ਹੋਣ ਤੇ ਉਹਨਾਂ ਨੂੰ ਆਪਣੀ ਮਿਹਨਤ ਦਾ ਪੂਰਾ ਮੁੱਲ ਤੇ ਪੂਰਾ ਰੇਟ ਤੇ ਪੂਰਾ ਝਾੜ ਮਿਲੇ ਤੇ ਉਹ ਆਪਣਾ ਖੁਸ਼ੀ-ਖੁਸ਼ੀ ਆਪਣੀਆਂ ਜਿਹੜੀਆਂ ਫਸਲਾਂ ਨੂੰ ਵੱਢ ਕੇ ਤੇ ਮੰਡੀਆਂ 'ਚ ਵੇਚ ਕੇ ਤੇ ਆਪਣੇ ਕਾਰ ਵਿਹਾਰ ਕਰਨ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।